ਤੇ ਕੈਸੇ ਕਮਾਲ ਦੇ ਵਰਤਾਰੇ ਆ ਵੀ ਉਹ ਕੀਰਤਨੀਏ ਬਹੁਤ ਵੱਡੇ ਆ, ਸੋਹਣੇ ਤਕੜੇ ਆ ਬਾਬਾ ਜੱਸਾ ਸਿੰਘ ਆਹਲੂਵਾਲੀਆ। ਉਹਨਾਂ ਦੀ ਸ਼ਮਸ਼ੀਰ ਅਫਗਾਨਿਸਤਾਨ 'ਚ ਧੁੰਮ ਪਾਈ ਪਈ ਹੈ ਤੇ ਉਹ ਘੋੜਿਆਂ ਦੀ ਲਿੱਦ ਵੀ ਚੱਕੀ ਜਾਂਦੇ ਆ, ਘੋੜਿਆਂ ਦੀ ਸੇਵਾ ਵੀ ਕਰਦੇ। ਛੋਟੇ ਹੁੰਦੇ 12,000 ਘੋੜੇ ਨੂੰ ਦਾਣਾ ਵਰਤਾਉਂਦੇ ਰਹੇ ਆ। ਤੇ ਮੈਂ ਹੱਸਦਾ ਹੁੰਦਾ ਤੁਹਾਡੇ ਇਹਨਾਂ ਦੇਸ਼ਾਂ 'ਚ ਕਈ ਵਾਰੀ ਲੱਗਦਾ ਹੁੰਦਾ ਨਾ, ਗੱਲਾਂ ਜਿਹੀਆਂ ਸੁਣੀਦੀਆਂ, ਬੁਲੀ ਹੋਏ ਜੀ, ਬੁਲੀ ਹੋਏ ਸਾਡੇ ਜਵਾਕ ਜੀ, ਬੁਲੀ ਕੀਤਾ ਕਿਸੇ ਨੇ, ਬੜੀ ਟਰਮ ਜਿਹੀ ਚੱਲਦੀ ਹੈ ਇੱਧਰ, ਇਹ ਜਵਾਕਾਂ ਨੂੰ ਬੁਲੀ ਕਰਦੇ ਆ ਜੀ। ਤੇ ਮੈਂ ਹੈਰਾਨ ਹੁੰਨਾ ਹੁੰਨਾ ਵੀ ਜਿੰਨਾ ਬੁਲੀ ਬਾਬਾ ਜੱਸਾ ਸਿੰਘ ਆਹਲੂਵਾਲੀਆ ਹੋਇਆ, ਉਹਨੂੰ ਹਮਕੋ ਤੁਮਕੋ ਕਹਿੰਦੇ ਹੁੰਦੇ ਸੀ ਸਿੰਘ, ਕਿਉਂਕਿ ਉਹ ਦਿੱਲੀ ਤੋਂ ਆਏ ਸੀ ਨਾ, ਤੇ ਭਾਸ਼ਾ ਦੇ ਵਿੱਚ ਕਿਤੇ ਨਾ ਕਿਤੇ ਟੱਚ ਸੀ ਹਿੰਦੀ ਦਾ, ਹਿੰਦਵੀ ਦਾ ਟੱਚ ਸੀਗਾ। ਤਾਂ ਸਿੰਘ ਹੁਣ ਵੀ ਦਲਾਂ 'ਚ ਤੁਸੀਂ ਜਾਓ ਕਿਤੇ, ਭੁਜੰਗੀ ਸਿੰਘਾਂ ਨੂੰ ਸਹਿਣਾ ਸੌਖਾ, ਉਹਨਾਂ ਨਾਲ ਰਹਿਣਾ ਬਹੁਤ ਔਖਾ, ਜਿਹੜੇ ਵਰਤਾਰੇ 'ਚ ਉਹ ਵਿਚਰਦੇ ਆ। ਤੇ ਆਹ ਛਾਲ ਮਾਰ ਕੇ ਘੋੜੇ ਦੇ ਉੱਤੋਂ ਦੀ ਲੰਘ ਜਾਣਾ, ਐਨਰਜੀ ਹੋਈ ਇੰਨੀ ਹੈ। ਤੇ ਬਾਬਾ ਜੱਸਾ ਸਿੰਘ ਨੂੰ ਬਹੁਤ ਕੁਝ ਕਹਿੰਦੇ ਰਹੇ ਆ। ਤੇ ਬਾਬਾ ਜੱਸਾ ਸਿੰਘ ਕਈ ਵਾਰੀ ਕਹਿੰਦੇ ਵੀ ਉਦਾਸ ਹੋ ਕੇ ਨਵਾਬ ਸਾਹਿਬ ਕੋਲੇ ਆਉਂਦੇ ਵੀ ਹੁੰਦੇ ਸੀ, ਨਵਾਬ ਸਾਹਿਬ ਨੂੰ ਕਹਿੰਦੇ ਸੀ, ਮੈਂ ਦਾਣਾ ਵਰਤਾਉਣਾ, ਇੱਕ ਤਾਂ ਇਹ ਦਾਣਾ ਸੁੱਚੇ ਹੱਥੀਂ ਨਹੀਂ ਲੈਂਦੇ, ਇੱਕ ਮੈਨੂੰ ਮੰਦੇ ਬੋਲ ਬੋਲਦੇ ਆ। ਮੰਦੇ ਬੋਲ ਦਾ ਮਤਲਬ ਇਹੀ ਵੀ ਉਹਨੂੰ ਕੋਈ ਨਾ ਕੋਈ ਉਹੋ ਜਿਹੇ ਬੋਲ ਬੋਲਦੇ ਹੋਣਗੇ, ਛੇੜਦੇ ਹੋਣਗੇ ਦਿੱਲੀਓਂ ਆਇਆ ਕਰਕੇ, ਹਨਾ। ਤੇ ਫਿਰ ਨਵਾਬ ਸਾਹਿਬ ਨੇ ਬੜੇ ਪ੍ਰੇਮ ਨਾਲ ਕਿਹਾ ਹਨਾ, ਤੇ ਕਹਿੰਦੇ ਦੇਖ ਮੈਂ ਘੋੜਿਆਂ ਦੀ ਲਿੱਦ ਚੱਕਦਾ ਹੁੰਦਾ ਸੀ ਤੇ ਮੈਨੂੰ ਨਵਾਬ ਬਣਾਤਾ, ਤੂੰ 12,000 ਘੋੜਿਆਂ ਨੂੰ ਦਾਣਾ ਵਰਤਾਉਣਾ, ਹੋ ਸਕਦਾ ਤੈਨੂੰ ਸੁਲਤਾਨ ਬਣਾ ਦੇਣ। ਤੇ ਫਿਰ ਉਹੀ ਜੱਸਾ ਸਿੰਘ ਆਹਲੂਵਾਲੀਆ ਨਾ, ਜਦੋਂ ਲਾਹੌਰ ਦੇ ਤਖਤ ਤੇ ਵੀ ਤੇ ਦਿੱਲੀ ਦੇ ਤਖਤ ਤੇ ਵੀ ਬੈਠਾ ਤੇ ਸਾਰੀ ਕੌਮ ਨੇ ਕਿਹਾ ਵੀ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ। ਸੋ ਇਹ ਆ ਵੀ ਇਹ ਵਰਤਾਰੇ ਬਹੁਤ ਵੱਡੇ ਬਾਬਾ ਜੀ।